ਹਾਂਜੀ ਵੀਰੇ, ਮੈਂ ਬੀ ਸੀ ਏ ਦੇ ਫਾਈਨਲ ਈਅਰ ਵਿੱਚ ਪੜ੍ਹਦਾ ਅਤੇ ਸ਼ਾਮ ਨੂੰ ਪਾਰਟ ਟਾਈਮ ਜੋਬ ਵੀ ਕਰਦਾ। ਮੈਂ ਛੋਟੇ ਹੁੰਦੇ ਹੀ ਅਖਬਾਰ ਸੁੱਟ ਸੁੱਟ ਕੇ ਆਪਣੀ ਸਟੱਡੀ ਕੀਤੀ ਹੈ। ਪੰਜ ਸਾਲ ਆਰਮੀ ਦੀ ਤਿਆਰੀ ਕਰੀ ਹੈ, ਪਰ ਮੇਰੇ ਨਾ ਬਹੁਤ ਸਾਲਾਂ ਪਹਿਲਾਂ ਐਕਸੀਡੈਂਟ ਹੋਣ ਕਰਕੇ ਮੈਡੀਕਲ 'ਚ ਰਹਿ ਗਿਆ ਸੀ।
ਜੌਬ ਵਗੈਰਾ ਤੇ ਜਾਂਦੇ ਹੋ, ਹੈਨਾ? ਤੇ ਤੁਹਾਨੂੰ ਕਈ ਰਿਸ਼ਤੇਦਾਰ ਵੀ ਮਿਲਦੇ ਹੋਣੇ ਤੇ ਕਈ ਤੁਹਾਡੀਆਂ ਨਾ ਸਹੇਲੀਆਂ ਵੀ ਹੋਣੀਆਂ, ਉਹ ਵੀ ਵੀਡੀਓਜ਼ ਦੇਖਦੀਆਂ ਹੋਣੀਆਂ, ਉਹਨਾਂ ਦਾ ਕੀ ਰਿਐਕਸ਼ਨ ਹੁੰਦਾ ਜੀ ਇਹਨਾਂ ਦੇ?
ਹਾਂਜੀ। ਹਾਂਜੀ। ਅਸੀਂ ਨੇ ਮੇਰੇ ਬੱਚੇ ਨੇ ਕੋਈ ਚੋਰੀ ਨਹੀਂ ਕੀਤੀ, ਕੋਈ ਲੰਡਰਪਣਾ, ਮਿਹਨਤ ਨੂੰ ਹੱਥ ਪਾਇਆ ਹੈ। ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀਰ ਨੂੰ, ਮੇਰੇ ਬੱਚੇ ਨੂੰ ਆਗੇ ਲੈ ਕੇ ਜਾਓ, ਸਪੋਰਟ ਕਰੋ, ਲਾਈਕ ਕਰੋ। ਇਹੀ ਬੇਨਤੀ ਹੈ, ਗਲਤ ਕਮੈਂਟ ਕਰਨਾ ਛੋੜ ਦਿਓ।
ਹਾਂਜੀ, Patiala touch reel YouTube channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਇੰਸਟਾਗ੍ਰਾਮ ਦੇ most viral dancer Lucky Rathore ji ਨਾਲ। ਤੇ ਇਹਨਾਂ ਨੂੰ ਅਕਸਰ ਹੀ ਤੁਸੀਂ ਇੰਸਟਾਗ੍ਰਾਮ ਤੇ ਦੇਖਦੇ ਹੀ ਹੋ ਤੇ ਕਾਫੀ ਇਹਨਾਂ ਦੀ reels ਵੀ ਵਾਇਰਲ ਹੁੰਦੀਆਂ ਨੇ। ਸੋ ਅੱਜ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਇੰਸਟਾਗ੍ਰਾਮ ਨੇ ਨਾ ਕਈ ਲੋਕਾਂ ਦੀ ਜ਼ਿੰਦਗੀ ਬਣਾਈ ਹੈ ਤੇ ਭਰਾ ਨਾਲ ਵੀ ਘੱਟੋ ਘੱਟ ਕਾਫੀ ਫੋਲੋਅਰ ਜੁੜ ਚੁੱਕੇ ਨੇ ਇਹਨਾਂ ਨਾਲ ਤੇ ਦੋ ਲੱਖ ਦੇ ਕਰੀਬ ਇਹਨਾਂ ਦੇ YouTube ਤੇ ਸਬਸਕ੍ਰਾਈਬਰ ਵੀ ਹੋ ਚੁੱਕੇ ਨੇ। ਤੇ ਇੱਕ ਇਹਨਾਂ ਨੂੰ ਇਹ ਪਿੱਛੇ ਤੁਸੀਂ ਦੇਖ ਸਕਦੇ ਹੋ ਤੇ ਇਹਨਾਂ ਨੇ ਇੱਕ ਪਲੇ ਬਟਨ ਲਾਇਆ ਹੋਇਆ ਜੋ YouTube ਵੱਲੋਂ ਇਹਨਾਂ ਨੂੰ ਭੇਜਿਆ ਗਿਆ ਤੇ ਅਸੀਂ ਅੱਜ ਉੱਥੇ ਬੈਠੇ ਹਾਂ, ਇੱਥੇ ਆਪਣੀ ਮਾਤਾ ਜੀ ਨਾਲ ਵੀਡੀਓ ਬਣਾਉਂਦੇ ਨੇ। ਤੋ ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੇ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਲਈ ਸਮਾਂ ਕੱਢਿਆ।
ਸਤਿ ਸ਼੍ਰੀ ਅਕਾਲ।
ਤੇ ਵੀਰੇ, ਕਿਵੇਂ ਚੱਲ ਰਹੀ ਹੈ ਜ਼ਿੰਦਗੀ?
ਬਹੁਤ ਹੀ।
ਸਟੱਡੀ ਕਰਦੇ ਹੋ ਜਾਂ ਕੰਮ ਵਗੈਰਾ ਕਰਦੇ ਹੋ?
ਹਾਂਜੀ, ਸਟੱਡੀ ਕਰਦੇ, ਗ੍ਰੈਜੂਏਸ਼ਨ ਕਰ ਰਿਹਾ, ਬੀਐਸਸੀ ਫਾਈਨਲ।
ਅੱਛਾ, ਕਿਹੜੀ ਜਗ੍ਹਾ ਤੋਂ?
ਪਬਲਿਕ ਕਾਲਜ ਤੋਂ।
ਕਿਹੜੀ, ਸਮਾਣੇ?
ਹਾਂਜੀ, ਸਮਾਣੇ।
ਅੱਛਾ, ਸਫ਼ਰ ਦੀ ਸ਼ੁਰੂਆਤ ਕਿੱਦਾਂ ਹੋਈ ਸੀ ਇੰਸਟਾਗ੍ਰਾਮ ਤੇ?
ਮੈਂ ਜੇ ਆਪਣੇ ਸਫ਼ਰ ਦੀ ਗੱਲ ਕਰਾਂ ਹਨਾ, ਸਟਾਰਟਿੰਗ ਸਾਡੀ ਜਿਵੇਂ ਮੈਨੂੰ ਡਾਂਸ ਦਾ ਬੜਾ ਸ਼ੌਕ ਸੀ ਪਹਿਲਾਂ। ਜਦ ਪਹਿਲਾਂ ਪਹਿਲਾਂ ਇੱਕ ਵੀਡੀਓ ਮੈंने ਘਰੇ ਬਣਾਈ ਸੀ ਹਨਾ, ਉੱਥੇ ਇੱਕ ਵੀਡੀਓ ਪਹਿਲਾਂ ਵਾਇਰਲ ਹੋ ਗਈ ਸੀ। ਫਿਰ ਮੈਂ ਸੋਚਿਆ ਸੀ ਅੱਜ ਮਤਲਬ ਪਬਲਿਕ 'ਚ ਬਣਾਈਏ ਪਹਿਲਾਂ। ਫਿਰ ਬੱਸ ਸਟੈਂਡ 'ਚ ਮੈंने ਸਮਾਣੇ ਬੱਸ ਸਟੈਂਡ ਆਪਾਂ ਨੇ ਇੱਕ ਵੀਡੀਓ ਬਣਾਈ ਔਰ ਸੋਲਿਡ ਬਾਡੀ Song ਸੀ, ਹਰਿਆਣਵੀ Song। ਉਹ Song 'ਤੇ ਮੇਰੀ ਵੀਡੀਓ ਕਾਫੀ ਵਾਇਰਲ ਹੋਈ ਸੀ, ਦੋ ਤੇ ਦੋ ਲੱਖ ਸਾਡੇ ਢਾਈ ਲੱਖ ਦੇ ਕਰੀਬ ਵਿਊ ਆਏ ਸੀ। ਤਾਂ ਮੈਨੂੰ ਥੋੜ੍ਹਾ ਜਿਹਾ ਹੌਸਲਾ ਹੋਇਆ ਸੀ ਕਿ ਮੈਂ ਆਪਣਾ ਕੰਮ ਥੋੜ੍ਹਾ ਜਿਹਾ ਜ਼ਿਆਦਾ ਸੋਸ਼ਲ ਮੀਡੀਆ ਕੰਟੀਨਿਊ ਰੱਖਦਾ, ਬਸ ਇਹ ਕਰਕੇ ਸਟਾਰਟ ਹੋਇਆ ਸੀ।
ਤੇ ਮੈਂ ਤੁਹਾਡੀ ਵੀਡੀਓ ਭਰਾ ਅਕਸਰ ਹੀ ਦੇਖਦਾ ਹੁੰਦਾ, ਜਿਵੇਂ ਤੁਸੀਂ ਹਨਾ ਪਬਲਿਕ ਪਲੇਸ ਵਿੱਚ ਇਦਾਂ dance ਕਰਦੇ ਹੋ ਤੇ ਇੰਨਾ ਜਿਗਰਾ ਆ ਜਾਂਦਾ ਯਾਰ, ਸਾਡੇ ਤੋਂ ਤਾਂ ਆਉਣਾ ਨਹੀਂ ਜੇ ਅਸੀਂ ਕਹੀਏ ਵੀ ਹਾਂ ਜਾ ਕੇ ਪਬਲਿਕ 'ਚ ਨੱਚ ਲਾਂਗੇ।
ਹਾਂਜੀ ਹਾਂਜੀ।
ਤੇ ਕਿੱਦਾਂ ਫਿਰ ਭਰਾ ਜੋ ਲੋਕ ਲੋਕ ਦੇਖਦੇ ਨੇ ਤਾਂ ਥੋੜਾ ਬਹੁਤ ਵੀ ਬੰਦੇ ਨੂੰ ਇਹ ਨਹੀਂ ਹੁੰਦਾ ਕਿ ਯਾਰ ਮੈਨੂੰ ਇੰਨੇ ਲੋਕ ਦੇਖ ਰਹੇ ਨੇ, ਮੈਂ ਨੱਚਣ ਲੱਗ ਰਿਹਾ ਜਾਂ ਕਿੱਦਾਂ?
ਹੁਣ ਤਾਂ ਤਾਂ ਵੀਰੇ, ਪਰ ਰੋਟੀ ਕਿਹੜਾ ਦੁਨੀਆ ਨੇ ਦੇਣੀ ਹੈ ਰੋਟੀ ਨਾ, ਆਪਣੇ ਕੰਮ ਜਿਵੇਂ ਖੁਦ ਕਰੀਏ, ਖੁਦ ਹੀ ਕਮਾਉਣੀ ਹੈ, ਖੁਦ ਹੀ ਖਾਣੀ ਹੈ, ਉਹ ਕੰਮ ਆਉਣਾ।
ਹਾਂ, ਤੇ ਇਸ ਤੋਂ ਬਾਅਦ ਤੁਹਾਡੇ ਮਾਤਾ ਜੀ ਵੀ ਵੀਡੀਓ 'ਚ ਆਪਾਂ ਅਕਸਰ ਹੀ ਦੇਖਦੇ ਹਾਂ ਤੁਹਾਡੇ ਨਾਲ ਹੁੰਦੇ ਨੇ, ਘਰ ਦੇ ਸਪੋਰਟ ਕਰਦੇ ਨੇ?
ਹਾਂਜੀ ਹਾਂਜੀ। ਕਰਦੇ ਕਰਦੇ ਸਪੋਰਟ, ਪਰ ਫਾਦਰ ਨਹੀਂ ਕਰਦੇ। ਮਦਰ ਫਾਦਰ ਨੂੰ ਸੋਸ਼ਲ ਮੀਡੀਆ ਜਿਵੇਂ ਕੈਮਰਾ ਰੀਲ ਚੱਕ ਕੇ ਵੀਡੀਓ ਚੱਕ ਕੇ ਬਣਾਉਣ ਲੱਗ ਗਏ, ਪਸੰਦ ਨਹੀਂ ਪਾਪਾ ਨੂੰ।
ਮਤਲਬ ਕਿ ਫਾਦਰ ਸਾਹਿਬ ਤੁਹਾਡੇ ਇਹ ਚੀਜ਼ਾਂ ਲਾਈਕ ਨਹੀਂ ਕਰਦੇ ਤੇ mother
ਨਹੀਂ ਕਰਦੇ। Mother full support, full support.
full support ਕਰਦੇ ਨੇ। ਫਿਰ ਆਪਾਂ ਨੇ ਸੋਸ਼ਲ ਮੀਡੀਆ ਨੂੰ ਅੱਗੇ ਰਨ ਕਰਨਾ ਜਾਂ ਕਿੱਦਾਂ?
ਕਰਨਾ ਹੀ, ਕੰਟੀਨਿਊ ਰੱਖਣਾ ਅੱਗੇ ਰਨ।
ਨਹੀਂ, ਅਹ ਜਿਵੇਂ ਇੱਕ ਬੰਦੇ ਦਾ ਹੈ ਨਾ ਏਮ ਹੁੰਦਾ ਕਿ ਸੋਸ਼ਲ ਮੀਡੀਆ ਹੀ ਤੋਂ ਹੀ ਅੱਗੇ ਜਾਣਾ ਜਾਂ ਆਪਣੀ ਜ਼ਿੰਦਗੀ 'ਚ ਕੁਝ ਹੋਰ, ਜਿਵੇਂ ਕਈਆਂ ਦੇ ਏਮਸ ਹੁੰਦੇ ਨੇ ਵੀ ਡਾਕਟਰ ਬਣੀਏ, ਟੀਚਰ ਬਣੀਏ ਜਾਂ ਕਿਸੇ ਹੋਰ ਲਾਈਨ 'ਚ ਜਾਈਏ, ਤੁਹਾਡਾ ਕੀ ਆ ਆਪਣੇ ਦਿਮਾਗ 'ਚ?
ਸੋਸ਼ਲ ਮੀਡੀਆ ਮਤਲਬ ਰੱਖਿਆ ਹੋਇਆ, ਜਿਵੇਂ ਛੋਟੇ ਮੋਟੇ ਖਰਚੇ ਨਿਕਲ ਜਾਂਦੇ ਮੇਰੇ, ਇਹਨੂੰ ਇੱਕ ਪਲ ਸਾਈਡ 'ਚ ਰੱਖਿਆ ਮੈਂਨੇ। ਇਸ ਦੇ ਨਾਲ ਮੈਂ ਗ੍ਰੈਜੂਏਸ਼ਨ ਕਰ ਰਿਹਾ, ਜੇ ਮੇਰੀ ਛੇ ਮਹੀਨੇ ਦੀ ਗ੍ਰੈਜੂਏਸ਼ਨ ਰਹਿ ਗਈ, ਜੋ ਕੰਪਲੀਟ ਕਰਕੇ ਮੈਨੂੰ ਜੋਬ ਮਿਲ ਜਾਂਦੀ ਹੈ ਠੀਕ ਹੈ, ਵਰਨਾ ਫਿਰ ਕੋਈ ਆਪਣਾ ਬਿਜ਼ਨਸ ਕਰਾਂਗੇ, ਕੋਈ ਫਾਸਟ ਫੂਡ ਜਿਵੇਂ, ਉਹ 'ਚ ਮੇਰਾ ਇੰਟਰਸਟ ਹੈ ਬਹੁਤ।
ਤੇ ਅੱਗੇ ਫਿਰ ਭਰਾ ਫਿਰ ਫਿਲਮ ਫਿਲਮ ਜਾਣ ਦਾ ਸੋਚਿਆ?
ਫਿਲਮ ਬਾਰੇ ਅਜੇ ਕੋਈ ਸੋਚਿਆ ਨਹੀਂ।
ਤੇ ਭਰਾ ਇਸ ਵੀਡੀਓ ਨੂੰ ਕੋਈ ਦੇਖ ਕੇ ਅਹ ਕੋਈ ਡਾਇਰੈਕਟਰ ਜਾਂ ਕੋਈ ਐਕਟਰ ਹੈ ਨਾ, ਜਿਹਨੇ ਆਪ- ਆਪਣੀ ਪ- ਪੰਜਾਬੀ ਇੰਡਸਟਰੀ 'ਚ ਬਹੁਤ ਲੋਕ ਨੇ ਜਿਹੜੇ ਅਹ ਜਿਵੇਂ ਤੁ- ਤੁਹਾਡੇ ਵਰਗੇ ਹੋਰ ਵੀ ਸਟਾਰ ਨੇ, ਜਿਹਨਾਂ ਉਹਨਾਂ ਨੇ ਹੈ ਨਾ ਫਰਸ਼ ਤੋਂ ਅਰਸ਼ ਤੱਕ ਚੱਕਿਆ, ਤੇ ਜੇ ਤੁਹਾਨੂੰ ਕਹਿਣ ਫਿਰ ਕਰੋਗੇ ਫਿਲਮ?
ਹਾਂਜੀ, ਜ਼ਰੂਰ ਕਰਾਂਗੇ। ਧੰਨਵਾਦ ਉਹਨਾਂ ਦਾ ਜਿਹੜਾ ਮੈਨੂੰ ਸਪੋਰਟ ਕਰਨਗੇ ਬਹੁਤ ਜ਼ਿਆਦਾ।
ਤੇ ਭਰਾ ਇਹ ਡਾਂਸਿੰਗ ਵਾਲਾ, ਕਿਉਂਕਿ ਅੱਜ ਕੱਲ ਲੋਕ ਨਾ ਫਨੀ ਕਮੈਂਟ ਵੀ ਬਹੁਤ ਬਣਾਉਂਦੇ ਨੇ ਹਨਾ, ਵੀਡੀਓ ਰੋਸਟ ਵੀ ਬਹੁਤ ਕਰਦੇ ਨੇ, ਤੇ ਤੁਹਾਡੇ ਦਿਮਾਗ 'ਚ ਕਿੱਦਾਂ ਹੈ ਕਿ ਇਹ ਡਾਂਸਿੰਗ ਵਾਲਾ, ਜਾਂ ਸ਼ੁਰੂ ਤੋਂ ਨੱਚਣ ਦਾ ਸ਼ੌਂਕ ਸੀ ਤੁਹਾਨੂੰ?
ਹਾਂਜੀ। ਨਹੀਂ, ਸ਼ੁਰੂ ਤੋਂ ਹੀ ਮੈਨੂੰ ਨੱਚਣ ਦਾ ਸ਼ੌਕ ਸੀ। ਹਾਂਜੀ।
ਕਿਹੜੀ ਕਲਾਸ ਤੋਂ ਅੰਦਾਜ਼ਾ?
ਅਸੀਂ ਨੇ ਅੱਠਵੀਂ ਨੌਵੀਂ ਤੋਂ ਸਟਾਰਟ ਕੀਤਾ ਸੀ, ਹੌਲੀ ਹੌਲੀ ਫੇਰ।
ਕੋਈ ਕੋਚਿੰਗ ਕੋਚਿੰਗ ਲਈ ਹੈ ਜਾਂ ਏਦਾਂ ਹੀ? ਕਿਉਂਕਿ ਤੁਹਾਡੇ ਸਟੈਪ ਬੜੇ ਘੈਂਟ ਹੁੰਦੇ ਨੇ ਨਾ।
ਨਹੀਂ, ਮੈਂ ਹਾਂਜੀ, ਮੈਂ ਘਰੇ ਨਾ ਫੋਨ ਤੇ YouTube ਤੋਂ ਸਿੱਖਦਾ ਸੀ ਸਟੈਪ, ਉਹ ਤੁਹਾਡੇ ਸਟੈਪ ਮੇਰੇ ਆਪਣੇ ਖੁਦ ਦੇ ਹੁੰਦੇ ਸੀ।
ਤੇ ਕਈ ਵਾਰ ਨਾ ਜਿਹੜੀ ਆ ਪਿੱਛੇ ਕੰਧ ਹੈ ਨਾ, ਇਹਦਾ ਬੜਾ ਚਰਚਾ ਹੁੰਦਾ ਵੀ ਕੰਧ ਚੱਕ ਲਿਆ।
ਹਾਂਜੀ, ਕੰਧ ਪਪੂਲਰ।
ਪਰ ਦੋਸਤੋ ਮੈਂ ਤੁਹਾਨੂੰ ਇਹ ਕਹਿੰਦਾ ਵੀ ਇੱਧਰ ਨਾਲ ਹੀ ਇਹਨਾਂ ਦੇ ਹਸਪੀਟਲ ਆ ਤੇ ਕੋਈ ਕੰਧ ਨਹੀਂ ਹੈਗੀ ਜਾਂ ਕਿੱਦਾਂ, ਇਹ ਇਹਨਾਂ ਵੱਲੋਂ ਹੀ ਚੱਕੀ ਗਈ ਆ, ਇਹਨੂੰ ਕਿਸੇ ਨੇ ਚੱਕਿਆ ਚੁੱਕਿਆ ਨਹੀਂ। ਤੇ ਇਸ ਤੋਂ ਇਲਾਵਾ ਭਰਾ ਹੋਰ ਕੀ ਜ਼ਿੰਦਗੀ 'ਚ ਸੋਚਿਆ ਅੱਗੇ ਜਾਣ ਦਾ,
ਜ਼ਿੰਦਗੀ 'ਚ ਸੋਚਿਆ
ਕਿ ਕੁਝ ਵੱਡਾ ਕਰੀਏ ਤੇ ਆਪਣੇ ਘਰਦਿਆਂ ਬ- ਮਤਲਬ ਆਪਣੇ ਘਰਦਿਆਂ ਦੇ ਪ੍ਰਤੀ ਤੁਹਾਡੀ ਕੀ ਸੋਚ ਆ ਕਿ ਉਹਨਾਂ ਨੂੰ ਕਿੱਥੇ ਤੱਕ, ਕਿਹੜੇ ਮੁਕਾਮ ਤੱਕ ਲੈ ਕੇ ਜਾਣਾ?
ਮੁਕਾਮ ਤੱਕ ਤਾਂ ਬਹੁਤ ਅੱਗੇ ਲੈ ਕੇ ਜਾਣਾ ਮਾਂ ਬਾਪ ਨੂੰ। ਜੇ ਆਪਣਾ ਜੇ ਸਟੱਡੀ ਦੇ ਬੇਸ ਤੇ ਕੁਝ ਬਣਦਾ ਕਰ ਲਾਂਗੇ। ਫਿਰ ਤਿਆਰੀ ਤੇ ਫੁੱਲ ਫੁੱਲ ਖਿੱਚੀ ਹੋਈ ਹੈ ਸਾਨੇ ਇੱਕ, ਤਾਂ ਕਿ ਤਾਂ ਹੀ ਤਾਂ ਅਸੀਂ ਬੀ ਸੀ ਫਾਈਨਲ 'ਚ ਪਹੁੰਚ ਗਏ, ਵਰਨਾ ਮੇਰਾ ਫਾਸਟ ਫੂਡ 'ਚ ਬਹੁਤ ਇੰਟਰਸਟ ਹੈ, ਜਾਨਾ ਹੋਈ ਆਪਣਾ ਸਟੋਲ ਕਰ ਲਾਂਗੇ।
ਤੁਸੀਂ ਸੋਚਦੇ, ਤੁਹਾਡੀ ਕੀ ਸੋਚ ਆ ਵੀ ਆਉਣ ਵਾਲੇ ਟਾਈਮ 'ਚ ਫਾਸਟ ਫੂਡ 'ਚ ਹੈਗਾ ਫਿਊਚਰ?
ਫਿਊਚਰ ਸਟੱ ਬੇਸ ਦਾ ਸਟੱਡੀ ਦੀ ਬੇਸ ਤੇ ਫਿਊਚਰ ਹੀ ਹੈ। ਮੈਂ ਜਿਵੇਂ ਕਹਾਂ ਫਾਸਟ ਫੂਡ 'ਚ ਨਹੀਂ ਹੈ, ਪਰ ਬੈਲੈਂਸ ਬਣਾ ਕੇ ਚੱਲਦੇ ਚੱਲ ਰਿਹਾ ਕੰਮ।
ਨਹੀਂ ਨਹੀਂ, ਜਿਵੇਂ ਸ਼ਹਿਰ 'ਚ ਰਹਿੰਦਾ ਨਾ, ਉਰੇ ਤਾਂ ਕਾਫੀ ਫਾਸਟ ਫੂਡ ਦਾ ਕੰਮ ਬਹੁਤ ਜ਼ਿਆਦਾ ਆ, ਉਰੇ ਦੇ ਤਾਂ ਕੁਲਚੇ ਵੀ ਮਸ਼ਹੂਰ ਆ।
ਹਾਂਜੀ, ਕੁਛ ਹੋ ਸਕਦਾ।
ਤੇ ਫਾਦਰ ਸਾਹਿਬ ਤੁਹਾਡੇ ਕੀ ਕੰਮ ਕਰਦੇ ਨੇ?
ਉਹ ਸੈਫ ਹੈ ਜੀ, ਰੋਟੀ ਬਣਾਉਂਦੇ ਆ।
ਅੱਛਾ, ਰੋਟੀ ਬਣਾਉਂਦੇ ਨੇ। ਫਿਰ ਤਾਂ ਤੁਹਾਡੇ ਲਈ ਬਹੁਤ ਆਸਾਨੀ ਆ, ਫਿਰ ਤਾਂ ਤੁਹਾਡੇ ਉਹ ਕ- ਰਗਾਂ 'ਚ ਹੀ ਆ ਨਾ ਉਹ ਚੀਜ਼।
ਹਾਂਜੀ। ਹਾਂਜੀ।
ਫਿਰ ਤੁਸੀਂ ਕੀ ਕੀ ਬਣਾ ਲੈਂਦੇ ਹੋ ਜੇ ਫਾਸਟ ਫੂਡ ਬਾਰੇ ਕਹਿ ਰਹੇ ਹੋ?
ਮੈਂ ਹੀ ਚਾਹ ਬਣਾ ਲੈਂਦਾ,
ਨਹੀਂ, ਉਹ ਤਾਂ ਹਰੇਕ ਬਣਾ ਲੈਂਦਾ।
ਮੈਗੀ ਬਣਾ ਲੈਂਦਾ ਜੀ, ਕੁਲਚੇ ਹੋ ਗਏ, ਬਰਗਰ ਹੋ ਗਏ, ਨੂਡਲਸ, ਟਿੱਕੀ।
ਅੱਛਾ, ਸਾਰਾ ਕੁਝ ਬਣਾ ਲੈਂਦੇ।
ਹਾਂਜੀ।
ਤੇ ਮਾਤਾ ਜੀ ਕੀ ਕੰਮ ਕਰਦੇ ਨੇ?
ਮੰਮਾ ਵੀ ਸੈਫ ਹੈ।
ਅੱਛਾ, ਸਾਰਾ ਪਰਿਵਾਰ ਹੀ ਸ਼ੈਫ ਦਾ ਹੈ।
ਹਾਂਜੀ।
ਫਿਰ ਤੁਸੀਂ ਤੁਸੀਂ ਵੀ ਸ਼ੁਰੂ ਤੋਂ ਹੀ ਸ਼ੈਫ ਬਣਨਾ ਸੀ, ਕਿਉਂਕਿ ਤੁਸੀਂ ਵੀ ਜੇ ਬਾਰ੍ਹਵੀਂ ਤੋਂ ਬਾਅਦ ਤੁਸੀਂ ਵੀ ਕੋਈ ਸ਼ੈਫ ਵਾਲਾ ਕੋਚਿੰਗ ਲੈ ਲੈਣੀ ਸੀ ਨਾ।
ਪਰ ਤੁਹਾਡਾ ਇਹ ਕੰਮ ਵੀ ਬਹੁਤ ਵਧੀਆ ਨਾ ਸੋਸ਼ਲ ਮੀਡੀਆ ਵਾਲਾ, ਤੇ ਲੋਕ ਮਿਲਦੇ ਨੇ ਭਰਾ, ਕਿਵੇਂ ਦਾ ਰਿਐਕਸ਼ਨ ਹੁੰਦਾ ਲੋਕਾਂ ਦਾ?
ਹਾਂਜੀ ਹਾਂਜੀ। ਰਿਐਕਸ਼ਨ ਤਾਂ ਹੁੰਦਾ ਤਾਂ ਵਧੀਆ, ਪਰ ਹੁਣ ਜਿਨ੍ਹਾਂ ਨੇ ਕਰਨਾ ਗਲਤ ਕਮੈਂਟ ਉਹ ਕਰੀ ਚੱਲਣ, ਅਸੀਂ ਨਹੀਂ ਕਹਿ
ਮੈਂ ਦੇਖਦਾ ਹੁੰਦਾ ਤੁਹਾਡੀ ਰੀਲਾਂ ਤੇ ਕਾਫੀ ਜਦੋਂ ਉੱਪਰ ਨੀਚੇ ਗਲਤ ਕਮੈਂਟ ਵੀ ਕਰਦੇ ਨੇ, ਸਪੋਰਟ ਕਰਨ ਵਾਲੇ ਬੰਦੇ ਵੀ ਜਿਹੜੇ ਗਲਤ ਕਮੈਂਟ ਕਰਦੇ ਨੇ ਹਨਾ, ਉਹ ਇਸ ਟਾਈਮ ਵੀਡੀਓ ਦੇਖ ਰਹੇ ਹੋਣੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਕੁਛ ਨਹੀਂ ਕਹਿਣਾ ਚਾਹਾਂਗਾ। ਜੇ ਗਲਤ ਕਮੈਂਟ ਕਰਨਾ ਤੁਹਾਡੀ ਹੈਡੇਕ ਹੈ, ਤੁਸੀਂ ਯੂਜ਼ਰ ਹੋ ਸੋਸ਼ਲ ਮੀਡੀਆ ਦੇ। ਜੇ ਗਲਤ ਕਮੈਂਟ ਕਰਨਾ ਕਰੀ ਚੱਲੋ, ਅਸੀਂ ਤਾਂ ਆਪਣਾ ਕੰਮ ਕਰੀ ਜਾਵਾਂਗੇ ਜਿਵੇਂ ਕਰਨਾ।
ਤੇ ਦੋਸਤੋ ਮੈਂ ਨਾ ਤੁਹਾਨੂੰ ਵੀ ਕਹਿਣਾ ਚਾਹੁੰਦਾ ਕਿ ਕਿਸੇ ਦੀ ਪਰਸਨਲ ਲਾਈਫ ਹੁੰਦੀ ਹੈ, ਕਿਸੇ ਦਾ ਸ਼ੌਂਕ ਹੁੰਦਾ ਹੈ, ਤੁਸੀਂ ਬਿਲਕੁਲ ਵੀ ਗਲਤ ਕਮੈਂਟ ਨਾ ਕਰਿਆ ਕਰੋ। ਆਪਾਂ ਭਰਾ ਦਾ ਤੈਨੂੰ ਤੁਹਾਨੂੰ ਨਾ ਘਰ ਵੀ ਦਿਖਾ ਦਾਂਗੇ ਤੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਆ। ਤੇ ਭਰਾ ਬੜੀ ਮਤਲਬ ਕਿ ਗਰੀਬੀ ਚੋਂ ਹੀ ਰਹਿ ਰਿਹਾ ਤੇ ਹੁਣ ਭਰਾ ਉੱਠਣ ਦੀ ਕੋਸ਼ਿਸ਼ ਕਰ ਰਿਹਾ। ਤੇ ਦੋਸਤੋ ਸਾਰਾ ਕੁਝ ਹੀ ਤੁਹਾਡੇ ਤੇ ਡਿਪੈਂਡ ਹੁੰਦਾ ਕਿ ਜੇ ਤੁਸੀਂ ਭਰਾ ਨੂੰ ਸਪੋਰਟ ਕਰੋਗੇ ਹੈ ਨਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਹੀ ਭਰਾ ਦੀ ਸਪੋਰਟ ਹੋਣੀ ਆ। ਕਿ ਦੋਸਤੋ ਤੁਸੀਂ ਇਹ ਨਾ ਅੰਦਾਜ਼ਾ ਲਾਇਆ ਕਰੋ ਕਿ ਭਰਾ ਜਾ ਕੇ ਨੱਚਣ ਲੱਗ ਜਾਂਦਾ ਜਾਂ ਕਿਵੇਂ। ਭਰਾ ਇਹ ਵੀ ਕਿਸੇ ਕਿਸੇ 'ਚ ਨਾ ਟੈਲੈਂਟ ਹੀ ਹੁੰਦਾ, ਤੇ ਇਸ ਟੈਲੈਂਟ ਨੂੰ ਇਹ ਹਰੇਕ ਬੰਦਾ, ਭਰਾ ਤੁਹਾਨੂੰ ਵੀ ਪਤਾ ਸਾਰਾ, ਇਹ ਨਾ ਹਰੇਕ ਬੰਦਾ ਨੱਚ ਨਹੀਂ ਸਕਦਾ ਕਿਸੇ ਪਬਲਿਕ ਦੇ ਸਾਹਮਣੇ, ਪਰ ਭਰਾ ਫਿਰ ਵੀ ਇੰਨਾ ਜਿਗਰਾ ਕਰਦਾ ਕਿ ਲੋਕਾਂ ਮੂਹਰੇ ਨੱਚਦਾ ਵੀ ਹੈ ਤੇ ਤੁਹਾਨੂੰ ਐਂਟਰਟੇਨਮੈਂਟ ਕਰਦਾ। ਕਿਉਂਕਿ ਦੋਸਤੋ ਐਂਟਰਟੇਨਮੈਂਟ ਅੱਜ ਦੀ ਜ਼ਿੰਦਗੀ ਵਿੱਚ ਬਹੁਤ ਜ਼ਰੂਰੀ ਆ। ਅੱਜ ਕੱਲ੍ਹ ਜਿਵੇਂ ਲੋਕ ਕਈ ਆ ਨਾ ਕੋਈ ਕਰਜ਼ੇ ਨੂੰ ਲੈ ਕੇ ਪਰੇਸ਼ਾਨ ਆ ਜਾਂ ਕਿਸੇ ਨੂੰ, ਇੱਕ ਸੋਸ਼ਲ ਮੀਡੀਆ ਹੈ ਦੋਸਤੋ ਜਿਹੜਾ ਤੁਹਾਨੂੰ ਇਸ ਤੋਂ ਬਾਹਰ ਕੱਢਦਾ। ਤੇ ਹਜੇ ਭਰਾਵਾਂ ਦੀ ਤੁਸੀਂ ਇਕੱਲੇ ਇਹਨਾਂ ਲਈ ਨਹੀਂ ਕਹਿ ਰਿਹਾ ਮੈਂ, ਹੋਰ ਭਰਾਵਾਂ ਨੂੰ ਵੀ ਤੁਸੀਂ ਸਪੋਰਟ ਕਰਿਆ ਕਰੋ। ਤੇ ਭਰਾ ਜਿੱਦਾਂ ਤੁਸੀਂ ਕਹਿ ਰਹੇ ਹੋ ਨਾ ਗ੍ਰੈਜੂਏਸ਼ਨ ਕਰ ਰਹੇ ਹੋ, ਕਾਲਜ 'ਚ ਆਪਣੇ ਹਨਾ ਫਰੈਂਡ ਵਗੈਰਾ ਵੀ ਹੁੰਦੇ ਨੇ, ਕਿੰਨਾ ਕੁ ਸਪੋਰਟ ਕਰਦੇ ਨੇ ਤੁਹਾਨੂੰ?
ਫਰੈਂਡ ਲੋਕ ਸਪੋਰਟ ਬਹੁਤ ਬਹੁਤ ਜ਼ਿਆਦਾ ਕਰਦੇ ਆ, ਬਹੁਤ ਜ਼ਿਆਦਾ।
ਕੋਈ ਦਿਲ ਦੇ ਕਰੀਬ ਸਭ ਤੋਂ ਆਪਣਾ ਦੋਸਤ,
ਹਾਂ, ਆਪਣੇ ਹੈ ਦੋ ਮਿੱਤਰ ਹੈ ਬਹੁਤ ਜ਼ਿਆਦਾ, ਉਹ ਸਭ।
ਕੀ ਨਾਮ ਆ ਉਹਨਾਂ ਦਾ?
ਉਹਨਾਂ ਦਾ ਇੱਕ ਨਾਮ ਹੈ ਸੰਦੀਪ ਸਿੰਘ ਅਤੇ ਇੱਕ ਦਾ ਨਾਮ ਹੈ ਅਜੇ ਕੁਮਾਰ। ਸਭ ਤੋਂ ਜ਼ਿਆਦਾ, ਹਾਂਜੀ, ਲੋਕਲ ਲੋਕਲ ਨਹੀਂ, ਉਹ ਅਰਨੋ ਦੇ ਹੈ, ਹਰਿਆਣਾ ਦੇ, ਥੋੜ੍ਹਾ ਬਾਰਡਰ ਪੈਂਦਾ ਉੱਧਰ ਸਾਈਡ ਦੇ ਆ।
ਲੋਕਲ?
ਸਭ ਤੋਂ ਵੱਧ ਉਹਨਾਂ ਨੇ ਸਪੋਰਟ ਕੀਤਾ ਸੀ ਜਦ ਮੈਂ ਇਸ ਫੀਲਡ ਸੋਸ਼ਲ ਮੀਡੀਆ ਦੇ ਫੀਲਡ 'ਚ ਆਇਆ ਸੀ। ਤਾਂ ਮੈਂ ਕਾਲਜ 'ਚ ਜਿਵੇਂ ਫਸਟ ਈਅਰ 'ਚ ਲੱਗਾ ਸੀ ਤਦ ਦੇ ਕੰਮ ਸਟਾਰਟ ਕੀਤਾ ਸੀ, ਤਦ ਮੇਰੇ ਦੋ ਮਿੱਤਰ ਬਣੇ ਸੀ ਅਤੇ ਇਹਨਾਂ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ। ਇਹ ਨਾਲ ਦੇ ਨਾਲ ਜੇ ਮੈਂ ਪਬਲਿਕ 'ਚ ਕਹਿੰਦਾ ਸੀ ਇਹਨਾਂ ਨੂੰ ਕਿ ਵੀਡੀਓ ਬਣਾਉਣੀ ਹੈ, ਨਾਲ ਦੇ ਨਾਲ ਖੜ੍ਹੇ ਹੋ ਜਾਂਦੇ ਸੀ, ਫੋਨ ਲੈ ਕੇ ਮੇਰੀ ਵੀਡੀਓ ਬਣਾਉਣ ਲੱਗ ਜਾਂਦੇ ਸੀ ਪਬਲਿਕ 'ਚ।
ਸੋ ਦਰਸ਼ਕੋ ਗੱਲਾਂ ਤਾਂ ਚੱਲਦੀਆਂ ਰਹਿਣਗੀਆਂ। ਸੋ ਚਲਦੀ ਚਲਦੀ ਵੀਡੀਓ ਵਿੱਚ ਆਪਾਂ ਇਹਨਾਂ ਦੇ ਤੁਹਾਨੂੰ ਮਦਰ ਨਾਲ ਵੀ ਮਿਲਾਉਂਦੇ ਆ, ਤੇ ਤੁਸੀਂ ਅਕਸਰ ਹੀ ਉਹਨਾਂ ਨੂੰ ਇਹਨਾਂ ਨਾਲ ਵੀਡੀਓ 'ਚ ਦੇਖਦੇ ਹੋ। ਸੋ ਮਾਤਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਉਹ ਮਾਤਾ ਜੀ ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਜੀ।
ਤੇ ਜਿਵੇਂ ਭਰਾ ਨੇ ਦੱਸਿਆ ਸ਼ੈਫ ਦਾ ਕੰਮ ਕਰਦੇ ਹੋ ਹੈ, ਫਿਰ ਤਾਂ ਘਰੇ ਵਧੀਆ ਖਾਣ ਪੀਣ ਦੀ ਕੋਈ ਦਿੱਕਤ ਨਹੀਂ ਹੋਣੀ।
ਹਾਂਜੀ, ਚੱਲੀ ਜਾਂਦਾ ਪਰਮਾਤਮਾ ਦੀ ਕਿਰਪਾ ਨਾਲ।
ਚਲੋ ਚਲੋ ਇਹ ਤਾਂ ਵੀਡੀਓ ਬਣਾਉਂਦੇ ਬਣਾਉਂਦੇ ਸੀ ਤੁਸੀਂ ਵੀ ਹਨਾ ਸਾਥ ਦੇਣ ਲੱਗੇ, ਕਿਉਂਕਿ ਆਪਾਂ ਅਕਸਰ ਦੇਖਦੇ ਆ ਨਾ ਕਿ ਜਦੋਂ ਪੇਰੈਂਟਸ ਹੁੰਦੇ ਨੇ ਉਹ ਨਹੀਂ ਕਰਦੇ ਕਿ ਇਹ ਤੂੰ ਕਿਹੜੇ ਕੰਮਾਂ 'ਚ ਪੈ ਗਿਆ। ਤੁਸੀਂ ਕਦੇ ਇਸ ਨੂੰ ਇਹ ਗੱਲ ਕਹੀ ਹੈ ਜੀ?
ਨਹੀਂ, ਮੇਰੇ ਬੱਚੇ ਦਾ ਟੈਲੈਂਟ ਹੈ ਜੀ, ਮੈंने ਉਹਨੂੰ ਪੂਰੀ ਸਪੋਰਟ ਕੀਤੀ ਹੈ। ਹਾਲੇ ਮੇਰੇ ਹਸਬੈਂਡ ਮਨਾ ਕਰਦੇ ਨੇ, ਮੈਂ ਪਰ ਮੇਰੀ ਤਰਫ ਸੇ ਇਹਦੀ ਪੂਰੀ ਸਪੋਰਟ ਹੈ ਜੀ।
ਤੇ ਚਲੋ ਤੁਸੀਂ ਤਾਂ ਅਕਸਰ ਜਿਵੇਂ ਜੌਬ ਵਗੈਰਾ ਤੇ ਜਾਂਦੇ ਹੋ ਹਨਾ, ਤੇ ਤੁਹਾਨੂੰ ਕਈ ਰਿਸ਼ਤੇਦਾਰ ਵੀ ਮਿਲਦੇ ਹੋਣੇ ਤੇ ਕਈ ਤੁਹਾਡੀਆਂ ਨਾ ਸਹੇਲੀਆਂ ਵੀ ਹੋਣੀਆਂ, ਉਹ ਵੀ ਵੀਡੀਓਜ਼ ਦੇਖਦੀਆਂ ਹੋਣੀਆਂ, ਉਹਨਾਂ ਦਾ ਕੀ ਰਿਐਕਸ਼ਨ ਹੁੰਦਾ ਜੀ ਇਹਨਾਂ ਦੇ?
ਹਾਂਜੀ ਹਾਂਜੀ ਹਾਂਜੀ। रिएक्शन देखो, बोलने वाले ਵਾਧੂ कुछ बोलते हैं जी। मैंने अपना देखना, अपने बच्चे की टैलेंट देखना है, अपने बच्चे ਨੂੰ आगे लेके जाना है जी।
ਤੁਹਾਨੂੰ ਇਹਦਾ ਨੱਚਣਾ ਵਧੀਆ ਲੱਗਦਾ ਜੀ?
ਬਹੁਤ ਵਧੀਆ, ਕਿਹੜੀ ਮਾਂ ਨੂੰ ਨਹੀਂ ਅੱਛਾ ਲੱਗੇਗਾ ਉਹਨੂੰ ਬੱਚਾ ਮੇਰਾ ਅੱਗੇ ਵਧੇ, ਤਰੱਕੀਆਂ ਕਰੇ। ਮੈਨੂੰ ਪਤਾ ਹੈ ਮੇਰਾ ਪੁੱਤ ਕਿੰਨੀ ਮਿਹਨਤ ਕਰਦਾ ਹੈ ਜੀ, ਮੈਨੂੰ ਪਤਾ ਹੈ।
ਚਲੋ ਮਾਤਾ, ਤੁਸੀਂ ਇਮੋਸ਼ਨਲ ਹੋ ਗਏ ਥੋੜੇ ਜਿਹੇ, ਕੋਈ ਨਾ। ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਰੀਲਾਂ 'ਚ ਕੁਝ ਹੋਰ ਹੁੰਦਾ ਬੰਦਾ, ਅਸਲ ਲਾਈਫ 'ਚ ਕੁਝ ਹੋਰ ਹੁੰਦਾ। ਸੋ ਇਸ ਲਈ ਨਾ ਪਲੀਜ਼ ਤੁਸੀਂ ਸਪੋਰਟ ਕਰਿਆ ਕਰੋ। ਸਾਨੂੰ ਪਤਾ ਕਿ ਤੁਸੀਂ ਸਪੋਰਟ ਕਰਦੇ ਹੋ, ਫੋਲੋ ਵੀ ਕਰਦੇ ਹੋ, ਪਰ ਭਰਾ ਨੂੰ ਤੁਸੀਂ ਨਾ ਥੋੜਾ ਜਿਹਾ ਹਰਟ ਕਰਨ ਵਾਲੇ ਕਮੈਂਟ ਨਾ ਕਰਿਆ ਕਰੋ। ਚਲੋ ਵੀਡੀਓ ਤੁਹਾਡੇ ਅੱਗੇ ਆਂਦੀ ਹੈ, ਤੁਹਾਡਾ ਫਰਜ਼ ਵੀ ਬਣਦਾ, ਕੋਈ ਕਿਸੇ ਦਾ ਮੂੰਹ ਨਹੀਂ ਫੜ ਸਕਦਾ।
ਜਿਹੜੇ ਮੇਰੇ ਬੱਚੇ ਨੂੰ ਗਲਤ ਕਮੈਂਟ ਕਰਦੇ ਨੇ, ਦੁੱਖ ਲੱਗਦਾ ਹੈ ਵੀਰੇ, ਦੁੱਖ ਲੱਗਦਾ ਹੈ। ਕਹਿੰਦਾ ਮੰਮੀ ਗਲਤ ਕਮੈਂਟ, ਮੈਂ ਕਮੈਂਟ ਤੇ ਧਿਆਨ ਨਾ ਦਿਆ ਕਰ ਪੁੱਤ, ਲੋਕਾਂ ਦਾ ਕੰਮ ਹੈ, ਚੰਗੇ ਵੀ ਲੋਕ ਹੈ ਦੁਨੀਆ ਦੇ ਵਿੱਚ, ਮਾੜੇ ਵੀ ਨੇ, ਅਗਲੇ ਦੀ ਸੋਚ ਹੈ ਆਪਣੀ ਆਪਣੀ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਰਿਸ਼ਤੇਦਾਰ ਵਗੈਰਾ ਕੀ ਕਹਿੰਦੇ ਨੇ ਜੀ?
ਰਿਸ਼ਤੇਦਾਰ ਕੁਛ ਨਹੀਂ ਕਹਿੰਦੇ, ਆਪਾਂ ਕਿਹੜਾ ਗਲਤ ਕੋਈ ਕਰ ਰਹੇ ਨੇ, ਮੈਨੂੰ ਕੁਝ ਗਲਤ ਲੱਗਦਾ ਨਹੀਂ। ਟੈਲੈਂਟ ਹੈ, ਪਰਮਾਤਮਾ ਨੇ ਹਰ ਕਿਸੇ ਕੇ ਅੰਦਰ ਇੱਕ ਟੈਲੈਂਟ ਬਣਾ ਕੇ ਹੀ ਭੇਜਾ ਧਰਤੀ ਤੇ। ਕਿਸੇ ਦੇ ਅੰਦਰ ਕੁਛ ਹੈ, ਕਿਸੇ ਮੇਰੇ ਅੰਦਰ ਕੁਕਿੰਗ का टैलेंट है, कुकिंग में बिल्कुल फेवरेट हूँ मैं।
ਅੱਛਾ ਜੀ।
हाँ जी, बारह घंटे की ड्यूटी देती हूँ, आठ बजे जाती हूँ, शाम को छः बजे आती हूँ जी मैं।
ਤੇ ਮਾਤਾ, ਜਦੋਂ ਤੁ- ਤੁਸੀਂ ਗਲਤ ਕਮੈਂਟ ਪੜ੍ਹਦੇ ਹੋਵੋਗੇ ਹਨਾ, ਤੁਹਾਨੂੰ ਕਿੱਦਾਂ ਦਾ ਫੀਲ ਹੁੰਦਾ ਜੀ?
मुझे बहुत दुख होता है, ਬਹੁਤ ਗੰਦਾ ਫੀਲ होता है ਕਿ ਜੇ ਆਪਾਂ ਕਿਸੇ ਕੇ ਲਈ ਨਾ ਚੰਗਾ ਨਹੀਂ ਸੋਚ ਸਕਦੇ, ਚੰਗਾ ਨਹੀਂ ਕਰ ਸਕਦੇ, ਸਾਨੂੰ ਮਾੜਾ ਕਹਿਣ ਦਾ, ਮਾੜਾ ਕਰਨ ਦਾ ਕੋਈ ਹੱਕ ਨਹੀਂ ਹੈ ਕਿਸੇ ਨੂੰ। ਇਹ ਆਪਣੀ ਸਾਡੀ ਮਿਹਨਤ ਹੈ, ਅਸੀਂ ਮਿਹਨਤ ਕਰ ਰਹੇ ਹਾਂ, ਅਸੀਂ ਨੇ ਮੇਰੇ ਬੱਚੇ ਨੇ ਕੋਈ ਚੋਰੀ ਨਹੀਂ ਕੀਤੀ, ਕੋਈ ਲੰਡਰਪਨਾ, ਮਿਹਨਤ ਨੂੰ ਹੱਥ ਪਾਇਆ ਹੈ। ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀਰ ਨੂੰ, ਮੇਰੇ ਬੱਚੇ ਨੂੰ ਆਗੇ ਲੈ ਕੇ ਜਾਓ, ਸਪੋਰਟ ਕਰੋ, ਲਾਈਕ ਕਰੋ, ਇਹੀ ਬੇਨਤੀ ਹੈ, ਗਲਤ ਕਮੈਂਟ ਕਰਨਾ ਛੋੜ ਦਿਓ ਜੀ।
ਸੋ ਦਰਸ਼ਕੋ, ਮੇਰੀ ਵੀ ਤੁਹਾਡੇ ਅੱਗੇ ਇੱਕ ਰਿਕੁਐਸਟ ਆ ਕਿ ਜਿੱਦਾਂ ਭਰਾ ਡਾਂਸ ਕਰਦਾ, ਡਾਂਸ ਕਰਨਾ ਕੋਈ ਟੈ- ਭਰਾ ਕੋਈ ਗੰਦਾ ਕੰਮ ਨਹੀਂ ਹੈਗਾ, ਦੁਨੀਆ ਕਰਦੀ ਆ, ਵੱਡੇ ਵੱਡੇ ਸਟਾਰ ਬਣੇ ਹੋਏ ਨੇ। ਸੋ ਮੇਰੀ ਵੀ ਤੁਹਾਡੇ ਅੱਗੇ ਇੱਕ ਬੇਨਤੀ ਆ ਕਿ ਭਰਾ ਨੂੰ ਜਰੂਰ ਸਪੋਰਟ ਕਰਿਆ ਕਰੋ। ਇਹਨਾਂ ਦੀ ਮਦਰ ਤੁਸੀਂ ਦੇਖ ਸਕਦੇ ਹੋ ਇਮੋਸ਼ਨਲ ਹੋ ਗਏ ਸੀ। ਸੋ ਦੋਸਤੋ, ਮੇਰੀ ਵੀ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਰਿਕੁਐਸਟ ਆ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤਾਂ ਕਿ ਇਹਨਾਂ ਨੂੰ ਅੱਗੇ ਫਿਲਮਾਂ 'ਚ ਵੀ ਕੰਮ ਮਿਲ ਸਕੇ ਭਰਾ ਨੂੰ, ਤੇ ਅੱਗੇ ਭਰਾ ਆਪਣੇ ਲੈਵਲ ਤੇ ਕੋਈ ਕੰਮ ਕਰ ਸਕੇ, ਕਿਉਂਕਿ ਡਾਂਸ ਕਰਨ ਵਾਲੇ ਅੱਜ ਕੱਲ੍ਹ ਤੁਸੀਂ ਦੇਖ ਸਕਦੇ ਹੋ ਜੀ ਸਿਨੇਮਾ ਤੇ ਜਾਂ ਜੀ ਟੀਵੀ ਹਨਾ ਕਿੱਥੇ ਤੱਕ ਪਹੁੰਚ ਗਏ ਨੇ। ਸੋ ਭਰਾ ਦਾ ਵੀ ਕੋਈ ਐਜਾ ਮਕਾਮ ਬਣੇ। ਸੋ ਦੋਸਤੋ, ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਕਰਦੇ ਹਾਂ ਖਤਮ, ਤੇ ਅੱਗੇ ਵੀ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਜਿਸ ਜਿਸ ਨੇ ਅਜੇ ਤੱਕ ਵੀਡੀਓ ਨੂੰ ਸ਼ੇਅਰ ਨਹੀਂ ਕੀਤਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਵਿੱਚ ਸ਼ੇਅਰ ਜ਼ਰੂਰ ਕਰ ਦਿਓ, ਸਿਰਫ ਇਸ ਮਾਂ ਕਰਕੇ, ਠੀਕ ਹੈ ਜੀ। ਸੋ ਦੋਸਤੋ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ, ਧੰਨਵਾਦ।